ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਦਸ ਜਨਵਰੀ ਨੂੰ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਮੌਸਮ ਤਕਰੀਬਨ ਸਾਰਾ ਦਿਨ ਹੀ ਧੁੰਦ ਵਾਲਾ ਰਿਹਾ। ਹਲਕਾ ਜਿਹਾ ਸੂਰਜ ਜ਼ਰੂਰ ਦੁਪਹਿਰ ਤੋਂ ਬਾਅਦ ਕਾਫੀ ਖੇਤਰਾਂ ਦੇ ਵਿੱਚ ਨਿਕਲਿਆ, ਪਰ ਅੱਜ ਨਿੱਘ ਮਹਿਸੂਸ ਨਹੀਂ ਹੋਇਆ। ਜਿਵੇਂ ਉਮੀਦ ਸੀਗੀ ਸਾਰਾ ਦਿਨ ਹੀ ਧੁੰਦ ਦੀ, ਉਸੇ ਤਰ੍ਹਾਂ ਹੀ ਅੱਜ ਧੁੰਦ ਰਹੀ ਤੇ ਸ਼ਾਮ ਵੇਲੇ ਤੋਂ ਲੈ ਕੇ ਰਾਤ ਵੇਲੇ ਤੱਕ ਇੱਕ ਵਾਰ ਫਿਰ ਤੋਂ ਵੱਡੀ ਪੱਧਰ ਤੇ ਧੁੰਦ ਪੰਜਾਬ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਪੈਂਦੀ ਹੋਈ ਦਿਖਾਈ ਦੇਵੇਗੀ। ਨਾਲ ਹੀ ਮੀਂਹ ਦਾ ਵੀ ਅਲਰਟ ਹੈ। ਜਿਵੇਂ ਅੱਜ ਉਮੀਦ ਸੀਗੀ ਕਿ ਹੋਰ ਥੋੜ੍ਹੇ ਸਮੇਂ ਤੱਕ ਰਾਜਸਥਾਨ ਦੇ ਖੇਤਰਾਂ ਦੇ ਵਿੱਚ ਬੱਦਲਵਾਈ ਬਣਨੀ ਸ਼ੁਰੂ ਹੋ ਜਾਵੇਗੀ ਤੇ ਉਹਨਾਂ ਖੇਤਰਾਂ ਦੇ ਵਿੱਚ ਅੱਜ ਰਾਤ ਨੌ ਦਸ ਵਜੇ ਤੋਂ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ ਨੇ। ਇਹ ਹੌਲੀ ਹੌਲੀ ਬੱਦਲਵਾਈ ਅੱਗੇ ਨੂੰ ਵੱਧਦੀ ਜਾਵੇਗੀ ਤੇ ਸਵੇਰ ਤੜਕਸਾਰ ਜਿਹੜੇ ਰਾਜਸਥਾਨ ਦੇ ਨਾਲ ਲੱਗਦੇ ਪੰਜਾਬ ਦੇ ਇਲਾਕੇ ਹਨ, ਜਿਵੇਂ ਫਾਜ਼ਿਲਕਾ, ਮੁਕਤਸਰ, ਇਹਨਾਂ ਖੇਤਰਾਂ ਦੇ ਵਿੱਚ ਵੀ ਬੱਦਲਵਾਈ ਬਣਨੀ ਸ਼ੁਰੂ ਹੋ ਜਾਵੇਗੀ ਤੇ ਕਈ ਖੇਤਰਾਂ ਦੇ ਵਿੱਚ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਇਹ ਦਿਨ ਵੇਲੇ ਕਾਰਵਾਈਆਂ ਹੌਲੀ ਹੌਲੀ ਅੱਗੇ ਨੂੰ ਵੱਧਦੀਆਂ ਹੋਈਆਂ ਤਕਰੀਬਨ ਪੰਜਾਬ ਦੇ ਸੱਤਰ ਅੱਸੀ ਪਰਸੈਂਟ ਇਲਾਕਿਆਂ ਨੂੰ ਪ੍ਰਭਾਵਿਤ ਕਰਦੀਆਂ ਹੋਈਆਂ ਦਿਖਾਈ ਦੇ ਰਹੀਆਂ ਹਨ, ਜਿਨ੍ਹਾਂ ਦੇ ਵਿੱਚ ਫਾਜ਼ਿਲਕਾ, ਮੁਕਤਸਰ, ਬਠਿੰਡਾ, ਫਰੀਦਕੋਟ, ਮੋਗਾ, ਲੁਧਿਆਣਾ, ਬਰਨਾਲਾ, ਸੰਗਰੂਰ, ਜਲੰਧਰ, ਕਪੂਰਥਲਾ ਤੇ ਫਿਰੋਜ਼ਪੁਰ ਦੇ ਇਲਾਕਿਆਂ ਨੂੰ ਕੱਲ੍ਹ ਸ਼ਾਮ ਹੁੰਦੇ ਹੁੰਦੇ ਤੱਕ ਇਹ ਕਾਰਵਾਈਆਂ ਪ੍ਰਭਾਵਿਤ ਕਰਨਗੀਆਂ ਤੇ ਹਲਕੇ ਤੋਂ ਦਰਮਿਆਨੇ ਮੀਂਹ ਦੀਆਂ ਕਾਰਵਾਈਆਂ ਇਹਨਾਂ ਖੇਤਰਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਸਕਦੀਆਂ ਹਨ। ਕੱਲ੍ਹ ਨੂੰ ਤੜਕਸਾਰ ਪੰਜਾਬ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਸ਼ੁਰੂ ਹੋਣ।